ਅੱਜ ਮੋਹਾਲੀ ਵਿਖੇ ਅਮਰਜੀਤ ਸਿੰਘ ਧਨੋਆ ਲੇਖਕ ਵੱਲੋਂ ਲਿਖੀ ਕਿਤਾਬ "Dhanna Baba" Release ਕੀਤੀ ਗਈ। ਇਸ ਮੌਕੇ ਦੇ ਉੱਤੇ D S P City to Harsimran Singh Bal ਖਾਸ ਤੌਰ ਤੇ ਮੌਜੂਦ ਰਹੇ।
ਮੈਂ ਪਹਿਲਾਂ ਤੇ ਆਪ ਦੇ ਮਾਧਿਅਮ ਰਾਹੀਂ ਸਰ ਅਮਰਜੀਤ ਸਿੰਘ ਧਨੋਆ, ਰਜਿੰਦਰ ਕੌਰ ਧਨੋਆ, ਜਿਨ੍ਹਾਂ ਨੇ ਜਿਹੜੇ ਪਲੱਠੀ ਬੁੱਕ ਦੇ ਰਾਈਟਰ ਹੈ ਕਿਤਾਬ ਦੇ, ਤੇ ਇਹਦੇ ਵਿੱਚ ਇਹਨਾਂ ਨੇ ਜਿਹੜੀ ਅਹ, ਪੇਂਡੂ ਵਿਰਾਸਤ ਪਿਕਚਰਾਈਜ਼ ਕੀਤੀ ਹੈ, ਉਹ ਬਹੁਤ ਹੀ ਨਵੇਕਲੇ ਅੰਦਾਜ਼ ਨਾਲ ਕੀਤੀ ਹੈ। ਤੇ ਇਹਦੇ ਵਿੱਚ ਮੈਂ ਪਹਿ- ਅਹ, ਸਰ ਸਦੀਪ ਅਹ, ਸਤਵੀਰ ਸਿੰਘ ਧਨੋਆ ਤੇ ਧਨੋਆ ਪਰਿਵਾਰ ਨੂੰ, ਇੰਦਰਪਾਲ ਹੋਣਾਂ ਨੂੰ ਤੇ ਸਾਰੇ ਪਰਿਵਾਰ ਨੂੰ, ਇਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਤੇ ਇਹ ਮੈਂ ਇਹਨਾਂ ਦਾ ਇਸ ਗੱਲ ਦਾ ਵੀ ਧੰਨਵਾਦ ਕਰਨਾ ਹੈ ਵੀ ਇਹਨਾਂ ਨੇ ਮੈਨੂੰ ਵੀ ਇੱਥੇ ਬੁਲਾਇਆ। ਤੇ ਜਿਹੜੀ ਮੈਂ ਬੁੱਕ ਵੇਖੀ ਹੈ, ਸਭ ਤੋਂ ਇਹਦੇ ਵਿੱਚ ਗੁੱਡ ਚੰਗੀ ਚੀਜ਼ ਇਹ ਹੈ ਵੀ ਇਹਨਾਂ ਨੇ ਆਪਣੇ ਮਦਰ ਫਾਦਰ ਨੂੰ ਸਮਰਪਿਤ ਕੀਤੀ ਹੈ ਤੇ ਸਾਰਾ ਪੇਂਡੂ ਵਿਰਾਸਤ, ਕਲਚਰ, ਸਾਰਾ ਕੁਝ ਉਹਨਾਂ ਨੇ ਪਿਕਚਰਾਈਜ਼ ਕੀਤਾ ਤੇ ਬੜੀ ਅਹ, ਆਪਣੇ ਸਰਲ ਭਾਸ਼ਾ ਵਿੱਚ। ਜੇ ਕਈ ਵਾਰ ਆਪਾਂ ਜਦੋਂ ਕੋਈ ਵੀ ਅਹ, ਪੰਜਾਬੀ ਥੋੜੇ ਜਿਹੇ ਔਖੇ ਜਿਹੇ ਸ਼ਬਦ ਹੁੰਦੇ ਆ ਤੇ ਬੰਦੇ ਬੋਰ ਹੋ ਕੇ ਛੱਡ ਦਿੰਦੇ ਆ ਪੜ੍ਹਨਾ। ਤੇ ਮੈਂ ਜਦ ਦੋ ਤਿੰਨ ਸਟੋਰੀਜ਼ ਇਹਦੇ ਚੋਂ ਪੜ੍ਹੀਆਂ ਤੇ ਬੜੇ ਹੀ ਅਹ, ਸਰਲ ਭਾਸ਼ਾ ਤੇ ਮਤਲਬ ਜਿੱਦਾਂ ਆਪਾਂ ਇੱਕ ਦੂਜੇ ਨੂੰ ਬੁਲਾਉਂਦੇ ਆ ਪਿੰਡਾਂ ਦੇ ਵਿੱਚ, ਉਦਾਂ ਹੀ ਵੀ ਉਹਦੇ ਚ ਕੀਤਾ ਵੀ ਨੀਲੂ ਫਲਾਣਾ, ਮਤਲਬ ਇਹ ਇੱਕ ਡਰਾਮੇ ਦੇ ਤੌਰ ਤੇ ਵੀ ਇਹੋ ਜਿਹੀ ਚੀਜ਼ ਪਿਕਚਰਾਈਜ਼ ਕਰਕੇ ਤੇ ਡਰਾਮੈਟਿਕ ਵੀ ਕੀਤੇ ਜਾ ਸਕਦੇ ਆ। ਤੇ ਇਹ ਇੱਕ ਅਹ, ਇਹ ਬੜੀ ਅੱਛੀ ਗੱਲ ਹੈ ਕਿ ਆਪਾਂ ਪੰਜਾਬ, ਪੰਜਾਬੀਅਤ ਤੇ ਪੰਜਾਬੀ ਭਾਸ਼ਾ ਨੂੰ ਆਪਾਂ ਪ੍ਰਮੋਟ ਕਰਨ ਲਈ ਇਹ ਕੰਮ ਅ, ਬੰਦੇ ਨੂੰ ਕਰਦੇ ਰਹਿਣਾ ਚਾਹੀਦਾ ਹੈ। ਤੇ ਪਹਿਲੀ ਹੀ ਕਿਤਾਬ ਜਿਹੜੀ ਇਹਨਾਂ ਨੇ ਆਪਣੇ ਪੂਰੇ ਪਰਿਵਾਰ ਨੂੰ, ਪਰਿਵਾਰ ਤੋਂ ਹਮੇਸ਼ਾ ਹੀ ਆਪਾਂ ਨੂੰ ਕੀ ਹੁੰਦਾ ਹੈ ਵੀ ਅੱਜ ਕੱਲ੍ਹ ਨਿਊਕਲੀਅਰ ਫੈਮਿਲੀਜ਼ ਹੋ ਗਈਆਂ, ਪਹਿਲਾਂ ਇਕੱਠੇ ਪਰਿਵਾਰ ਰਹਿੰਦੇ ਹੁੰਦੇ ਸੀ। ਕਈ ਚੀਜ਼ਾਂ ਆਪਾਂ ਆਪਣੇ ਅ, ਚਾਚਿਆਂ ਤਾਇਆਂ ਤੋਂ, ਬਜ਼ੁਰਗਾਂ ਤੋਂ ਸਿੱਖਣ ਨੂੰ ਮਿਲਦੀਆਂ ਸੀ, ਜਿਹੜੀ ਕਿ ਹੁਣ ਆਪਾਂ ਦੂਰ ਜਾ ਰਹੀਆਂ ਜਿਹੜੀਆਂ ਚੀਜ਼ਾਂ। ਪਰ ਇਦਾਂ ਦੀਆਂ ਕਿਤਾਬਾਂ ਜੇ ਛਪਦੀਆਂ ਰਹਿਣਗੀਆਂ ਤੇ ਉਹਦੇ ਦੇ ਵਿੱਚ ਆਟੋਮੈਟਿਕ ਇਹ ਪੰਜਾਬੀ ਪੰਜਾਬੀ ਨੂੰ ਪ੍ਰਮੋਟ ਹੋਊਗੀ ਤੇ ਆਪਣੀ ਭਾਸ਼ਾ ਜਿਹੜੀ ਹੈ ਹੋਰ ਵੀ ਅ, ਚਾਰ ਅ, ਕਿਤਾਬਾਂ ਲਿਖ ਕੇ ਇਹ ਅ, ਚਾਰ ਚੰਨ ਲਾਉਣਗੇ। Thank you.